ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਸ਼ਕਤੀਕਾਂਤ ਦਾਸ ਨੇ ਕਿਹਾ ਹੈ ਕਿ ਐਨਐਸਓ ਦੇ ਪਹਿਲੇ ਅਗਾਊਂ ਅਨੁਮਾਨ ਅਨੁਸਾਰ ਮਾਲੀ ਸਾਲ 2024 ਵਿੱਚ ਭਾਰਤ ਦੇ ਅਰਥਚਾਰੇ ਦੀ ਵਿਕਾਸ ਦਰ 7.3% ਰਹਿਣ ਦੀ ਸੰਭਾਵਨਾ ਹੈ। ਉਹ ਦਾਵੋਸ ਵਿੱਚ ਵਿਸ਼ਵ ਆਰਥਿਕ ਫੋਰਮ ਦੇ ਇੱਕ ਸਮਾਗਮ ਵਿੱਚ ਬੋਲ ਰਹੇ ਸਨ। ਉਨ੍ਹਾਂ ਕਿਹਾ ਕਿ ਆਉਣ ਵਾਲੇ ਸਾਲਾਂ ਵਿੱਚ ਭਾਰਤ ਦੇ ਵਿਕਾਸ ਦੀ ਗਤੀ ਬਰਕਰਾਰ ਰਹੇਗੀ। ਉਨ੍ਹਾਂ ਕਿਹਾ ਕਿ ਮਾਲੀ ਸਾਲ 2021 ਵਿੱਚ 5.8% ਦੀ ਦਰ ਤੋਂ ਬਾਅਦ ਭਾਰਤੀ ਅਰਥਚਾਰਾ ਮਾਲੀ ਸਾਲ 2022 ਵਿੱਚ 9.1% ਤੇ 2023 ਵਿੱਚ 7.2% ਨਾਲ ਵਧਿਆ ਹੈ। ਉਨ੍ਹਾਂ ਕਿਹਾ ਕਿ ਮਹਿੰਗਾਈ ਕੰਟਰੋਲ ਵਿੱਚ ਆ ਗਈ ਹੈ ਤੇ ਇਹ ਹੁਣ 2 ਤੋਂ 6% ਤੇ ਚੱਲ ਰਹੀ ਹੈ। ਆਰਬੀਆਈ ਮਹਿੰਗਾਈ ਦਰ ਨੂੰ 4% ਦੇ ਟੀਚੇ ਤੇ ਲਿਆਉਣ ਲਈ ਵਚਨਬੱਧ ਹੈ। ਰਿਜ਼ਰਵ ਬੈਂਕ ਦੇ ਗਵਰਨਰ ਨੇ ਕਿਹਾ ਕਿ ਨਿਵੇਸ਼ਕਾਂ ਲਈ ਭਾਰਤ ਵਿੱਚ ਨਿਵੇਸ਼ ਕਰਨ ਦਾ ਇਹ ਸਹੀ ਸਮਾਂ ਹੈ। ਉਨ੍ਹਾਂ ਕਿਹਾ ਕਿ ਭਾਰਤੀ ਬੈਂਕਿੰਗ ਖੇਤਰ ਨੇ ਮਹੱਤਵਪੂਰਨ ਸੁਧਾਰ ਕੀਤੇ ਨੇ।
I said that current year, that is for the current financial year, RBI's growth projection was 7%. The NSO, National Statistics Office, has said 7.3%. So in fact, when we said 7% for current year, there were a lot of opinion, lot of views outside that RBI was over projecting. But in actuality, the National Statistics Office, which has a lot more data, has said 7.3% for current year. And for next year, that is the financial year 24-25, what I mentioned is that my sense is that India's GDP growth will touch 7%.